ਨਸ਼ਾ ਤਸਕਰ ਦੀ ਇਨਫੋਰਮੇਸ਼ਨ ਦੇਣ ਤੇ ਨਹੀਂ ਹੋਈ ਪੁਲਿਸ ਵੱਲੋਂ ਕੋਈ ਗੱਲਬਾਤ ਲੀਕ, ਐਸਐਸਪੀ ਨੇ ਸ਼ਹਿਰ ਦੇ ਅੰਦਰ ਚੱਲ ਰਹੀਆਂ ਚਰਚਾਵਾਂ ਤੇ ਲਗਾਇਆ ਵਿਰਾਮ। ਮਾਮਲਾ ਬੀੜ ਤਲਾਬ ਦਾ, ਜਿੱਥੇ ਇੱਕ ਵਿਅਕਤੀ ਦੀਆਂ ਜੋ ਚਰਚਾ ਚੱਲ ਰਹੀਆਂ ਕਿ ਇਸ ਵਿਅਕਤੀ ਵੱਲੋਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਇਹ ਵਿਅਕਤੀ ਇੱਥੇ ਨਸ਼ੇ ਦਾ ਕਾਰੋਬਾਰ ਕਰਦੇ ਹੈ, ਤਾਂ ਉਹ ਜਿਹੜੀ ਗੱਲ ਆ ਉਹ ਲੀਕ ਹੋ ਗਈ। ਉਸ ਤੋਂ ਬਾਅਦ ਉਸ ਵਿਅਕਤੀ ਦੀ ਇਹਨਾਂ ਵਿਅਕਤੀਆਂ ਵੱਲੋਂ ਕੁੱਟਮਾਰ ਕੀਤੀ ਗਈ ਅਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਸੱਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਇਹ ਵਿਅਕਤੀ ਨੇ ਉਹ ਜਿਨ੍ਹਾਂ ਵੱਲੋਂ ਇੱਕ ਵਿਅਕਤੀ ਦੀ ਆਪਣਾ ਕੁੱਟਮਾਰ ਕੀਤੀ ਗਈ ਸੀ। ਲੇਕਿਨ ਇਸ ਸੰਬੰਧੀ ਜੋ ਸ਼ਹਿਰ ਦੇ ਅੰਦਰ ਚਰਚਾ ਚੱਲ ਰਹੀ ਹੈ, ਜੋ ਆਮ ਚਰਚਾ ਚੱਲ ਰਹੀ ਹੈ ਕਿ ਇਸ ਵਿਅਕਤੀ ਵੱਲੋਂ ਨਸ਼ਾ ਤਸਕਰਾਂ ਦੀ ਇਨਫੋਰਮੇਸ਼ਨ ਦਿੱਤੀ ਗਈ ਸੀ ਤੇ ਇਸ ਲਈ ਇਹ ਜਿਹੜੀ ਗੱਲ ਹੈ ਇਹ ਲੀਕ ਹੋ ਗਈ ਪੁਲਿਸ ਕੋਲੋਂ ਅਤੇ ਉਸ ਤੋਂ ਬਾਅਦ ਇਹਨਾਂ ਵਿਅਕਤੀਆਂ ਨੇ ਉਸ ਆਪਣਾ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਤੇ ਉਹਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜੋ ਬਠਿੰਡਾ ਦੇ ਸਿ- ਆਪਣਾ ਸਿਵਲ ਹਸਪਤਾਲ ਵਿਖੇ ਪਹਿਲਾਂ ਦਾਖਲ ਕਰਵਾਇਆ ਗਿਆ ਤੇ ਫਿਰ ਉਸ ਨੂੰ ਏਮਜ਼ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਬਠਿੰਡਾ ਦੇ ਐਸਐਸਪੀ ਨੇ ਇਹਨਾਂ ਗੱਲਾਂ ਨੂੰ ਵਿਰਾਮ ਲਗਾਇਆ। ਉਹਨਾਂ ਕਿਹਾ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਲੀਕ ਨਹੀਂ ਹੋਈ। ਇਸ ਵਿਅਕਤੀ ਵੱਲੋਂ ਇਹ ਆਪਣਾ ਕਾਫੀ ਲੋਕਾਂ ਦੇ ਕੋਲ ਗੱਲਬਾਤ ਕੀਤੀ ਗਈ ਸ- ਹੋ ਹੋ ਸਕਦੀ ਹੈ, ਜਿਸ ਨੂੰ ਲੈ ਕੇ ਇਹ- ਇਹਨਾਂ ਵਿਅਕਤੀ ਨੂੰ ਪਤਾ ਲੱਗਿਆ ਤੇ ਇਹਨਾਂ ਨੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਸੱਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਅੱਗੇ ਉਹਨਾਂ ਨੇ ਕਿਹਾ ਕਿ ਬੀੜ ਤਲਾਬ ਵਿਖੇ ਅੱਠ ਹੋਰ ਇਹੋ ਜਿਹੇ ਘਰ ਹਨ ਜੋ ਆਪ ਨਸ਼ਾ ਤਸਕਰਾਂ ਦੇ ਹਨ ਅਤੇ ਉਹਨਾਂ ਦੀ ਉਹਨਾਂ ਵੱਲੋਂ ਨਿਸ਼ਾਨਦੇਹੀ ਹੋ ਚੁੱਕੀ ਹੈ ਅਤੇ ਜਲਦੀ ਹੀ ਹੁਣ ਉਹਨਾਂ ਤੇ ਬੁਲਡੋਜ਼ਰ ਚਲਾਇਆ ਜਾਵੇਗਾ। ਇਹ ਸਾਰੀ ਜਿਹੜੀ ਆਪਣਾ ਅਮ, ਇਹ ਆ- ਇਹ ਜਿਹੜੀ ਹੈਗੀ ਹੈ ਸਾਰੀ ਕਾਰਵਾਈ ਪੁਲਿਸ ਵੱਲੋਂ ਆਰੰਭ ਦਿੱਤੀ ਗਈ ਹੈ। ਜਲਦੀ ਹੀ ਬੀੜ ਤਲਾਬ ਦੇ ਅੰਦਰ ਅੱਠ ਨਸ਼ਾ ਤਸਕਰਾਂ ਦੇ ਘਰ ਨੇ ਜਿਹੜੇ ਉਹ ਉਹਨਾਂ ਦੇ ਉੱਤੇ ਆਉ- ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਬਲੋ- ਆਪਣਾ ਬੁਲਡੋਜ਼ਰ ਜਿਹੜਾ ਉਹ ਚਲਾਇਆ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਅਮਨੀਤ ਗੋਂਡਲ।
ਅੱਜ ਦੇ ਮਾਮਲੇ ਸੰਬੰਧੀ ਪਲੀਜ਼।
ਕੱਲ੍ਹ ਜੀ ਸਾਨੂੰ ਅ, ਥਾਣਾ ਸਦਰ ਬਠਿੰਡਾ ਦੀ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਅ, ਰਾਤ ਦੇ ਅਰਾਊਂਡ ਪੌਣੇ ਨੌਂ ਵਜੇ ਕਿ ਇੱਕ ਪ੍ਰੇਮ ਕੁਮਾਰ ਅ, ਨਾਂ ਦਾ ਅ, ਉੱਥੇ ਦਾ ਵਸਨੀਕ ਹੈ ਬੀੜ ਤਲਾਬ ਦਾ, ਜਿਹੜਾ ਕਿ ਰੇਲਵੇ ਦੀ ਨੌਕਰੀ ਕਰਦੇ ਆ ਔਰ ਇੱਕ ਸਮਾਜ ਸੇਵੀ ਵੀ ਹੈ, ਉਹਨਾਂ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਬਹੁਤ ਹੀ ਬਰੂਟਲੀ ਅਟੈਕ ਕਰਕੇ ਅ, ਕਰ ਦਿੱਤਾ ਗਿਆ ਹੈ ਔਰ ਉਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਹੈ। ਤੇ ਇਨਫੋਰਮੇਸ਼ਨ ਮਿਲਦੇ ਹੀ ਅਹ ਜਿਹੜੇ ਐਸਐਚਓ ਹੈਗੇ ਸਦਰ ਥਾਣੇ ਦੇ, ਆਈਪੀਐਸ ਅਨੁਭਵ ਜੈਨ, ਉਹਨਾਂ ਦੇ ਨਾਲ ਐਡੀਸ਼ਨਲ ਐਸਐਚਓ ਔਰ ਅਹ, ਉਹਨਾਂ ਨੂੰ ਕਨਵੇ ਕੀਤਾ ਗਿਆ ਤੇ ਜਿਵੇਂ ਉਹ ਜਾਣ ਲੱਗੇ ਤਾਂ ਉਹਨਾਂ ਨੂੰ ਰੈਫਰ ਹੋਇਆ ਕਿ ਇਹਨਾਂ ਨੂੰ ਜਿਹੜਾ ਵਿਕਟਿਮ ਹੈ ਉਹਨਾਂ ਨੂੰ because of the seriousness of his injury ਉਹਨਾਂ ਨੂੰ ਏਮਸ ਬਠਿੰਡਾ ਰੈਫਰ ਕਰ ਦਿੱਤਾ ਗਿਆ ਹੈ। ਤੇ ਮੌਕੇ ਤੇ ਡੀਐਸਪੀ ਆਰ ਹੀਨਾ ਮੈਡਮ ਔਰ ਅ, ਅਨੁਭਵ ਜੈਨ, ਇਹਨਾਂ ਨੇ ਜਾ ਕੇ ਵਿਕਟਿਮ ਦਾ ਹਾਲਚਾਲ ਪੁੱਛਿਆ ਔਰ ਜਦੋਂ ਉਹਨਾਂ ਨੂੰ ਪਤਾ ਲੱਗਿਆ, ਅ, ਜਿਹੜੇ ਇਹ ਪ੍ਰੇਮ ਹੈ ਸਮਾਜ ਸੇਵੀ, ਇਹਨਾਂ ਨੇ ਦੱਸਿਆ ਕਿ ਮੇਰੇ ਅ, ਮੇਰੇ ਹੀ ਗਲੀ 'ਚ ਕੁਝ ਵਿਅਕਤੀ, ਜਿਨ੍ਹਾਂ 'ਚੋਂ ਇੱਕ ਮੇਨ ਪਵਨ ਸੁਖੀ ਹੈ ਔਰ ਉਹਦੇ ਨਾਲ ਅ, ਪੰਜ ਛੇ ਹੋਰ ਜਿਹੜੇ ਵਿਅਕਤੀ ਹੈ, ਉਹ ਕਾਫੀ ਲੜਾਈ ਝਗੜਾ ਕਰਦੇ ਆ ਔਰ ਉਹਨਾਂ 'ਚੋਂ ਕੁਝ ਨਸ਼ੇ ਦਾ ਕੰਮ ਵੀ ਕਰਦੇ ਆ, ਜਿਨ੍ਹਾਂ ਨੂੰ ਇਹਨਾਂ ਕੰਮਾਂ ਤੋਂ ਉਹ ਰੋਕਦਾ ਸੀਗਾ। ਉਸ ਕਰਕੇ ਇਸ ਚੀਜ਼ ਦੀ ਖਾਰ ਰੱਖਦੇ ਹੋਏ ਇਹਨਾਂ ਨੇ ਅ, ਪ੍ਰੇਮ ਨੂੰ ਬਹੁਤ ਬੁਰੀ ਤਰ੍ਹਾਂ ਘਾਇਲ ਕੀਤਾ।
ਔਰ ਬੇਸਡ ਔਨ that ਅਸੀਂ ਇਮੀਡੀਏਟਲੀ ਇਹਨਾਂ ਦੀ ਸਟੇਟਮੈਂਟ ਤੇ ਅ, ਜਿੰਨੇ ਵੀ ਇਹਨਾਂ ਨੇ ਨਾਂ ਲਿਖਾਏ ਪਾਏ ਨੇ ਉਹਨਾਂ ਤੇ ਤੇ ਕੁਝ ਅਣਪਛਾਤਿਆਂ ਤੇ ਕੱਲ ਰਾਤ ਨੂੰ F I R number F I R number seventy-five under section attempt to murder ਔਰ ਜਿਹੜੇ ਇੱਕ ਸੌ ਅਠਤਾਲੀ, ਇੱਕ ਸੌ ਉਣਤਾਲੀ ਇਹਨਾਂ ਦੇ ਇਕੁਇਵਲੈਂਟ ਹੁੰਦੇ ਬੀਐਨਐਸ ਚ, ਇਹਨਾਂ ਦੇ ਵੱਖ-ਵੱਖ ਧਾ- ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਸਦਰ ਬਠਿੰਡਾ ਤੇ। ਔਰ ਉਸ ਦੇ ਨਾਲ ਹੀ ਐਸਪੀਡੀ ਦੀ ਸੁਪਰਵਿਜ਼ਨ ਹੇਠ ਮੈਂ ਦੋਨੋਂ ਸੀਆਈਏ ਦੀ ਟੀਮਾਂ ਲੋਕਲ ਥਾਣਾ ਸਦਰ ਦੇ ਨਾਲ ਲਾ ਦਿੱਤੀਆਂ so that we catch all the accused within time। ਔਰ ਸਾਡੇ ਜੁਆਇੰਟ ਆਪਰੇਸ਼ਨ 'ਚ ਅਸੀਂ ਜਿਹੜੇ ਅ, ਸੱਤ ਦੇ ਸੱਤ ਦੋਸ਼ੀ ਹੈ, ਉਹਨਾਂ ਸਾਰਿਆਂ ਨੂੰ ਵਿਦਇਨ ਚੌਦਾਂ ਘੰਟੇ ਘੰਟਿਆਂ 'ਚ ਅਰੈਸਟ ਕਰ ਲਿੱਤਾ। ਤੇ ਅ, ਉਹਨਾਂ ਚੋਂ ਜਿਹੜਾ ਮੇਨ ਦੋਸ਼ੀ ਸੀਗਾ, ਉਹਨੂੰ ਤਾਂ ਸਭ ਤੋਂ ਪਹਿਲਾਂ ਹੀ ਐਸਐਚਓ ਦੀ ਟੀਮ ਨੇ ਅ, ਕਾਬੂ ਕਰ ਲਿਆ ਸੀਗਾ। ਔਰ ਅ, ਇਹਨਾਂ ਤੋਂ ਇਹੀ ਪਤਾ ਲੱਗਿਆ ਕਿ ਜਿਹੜਾ ਇਹ ਪਵਨ ਸੁੱਖੀ ਹੈ, ਇਹਦੇ ਤੇ ਪਹਿਲਾਂ ਤਿੰਨ ਚਾਰ ਐਨਡੀਪੀਐਸ ਦੇ ਪਰਚੇ ਦਰਜ ਹੈ ਔਰ ਇਹਨਾਂ ਚੋਂ ਇੱਕ ਤੇ ਕੁਝ ਲੜਾਈ ਝਗੜੇ ਦੇ, ਬਾਕੀਆਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ। ਬਟ ਸਿੰਸ ਸਾਨੂੰ ਪਤਾ ਲੱਗਿਆ ਹੈ ਕਿ ਜਿਹੜਾ ਅ, ਪ੍ਰੇਮ ਹੈ, ਇੱਕ ਸਮਾਜ ਸੇਵੀ ਹੈ ਔਰ ਸਾਡੀ ਜਿਹੜੀ ਪੰਜਾਬ ਪੁਲਿਸ ਦੀ, ਪੰਜਾਬ ਸਰਕਾਰ ਦੀ ਰਾਦਰ ਇੱਕ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਚੱਲ ਰਿਹਾ ਹੈ, ਉਹਦੇ 'ਚ ਸਾਨੂੰ ਸਾਡੇ ਨਾਲ ਖੜਾ ਹੈ। So I want to convey to this ਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਹੈ, ਜਿਹੜੇ ਸਰਕਾਰ ਦੇ ਨਾਲ ਔਰ ਨਸ਼ੇ ਦੇ ਵਿਰੋਧੀ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਨਾਲ ਸਾਡੇ ਨਾਲ ਖੜੇ ਆ, ਅਸੀਂ ਸਾਰੇ ਇਨਕਲੂਡਿੰਗ ਮੀ ਐਜ਼ ਐਸਐਸਪੀ ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਔਰ ਜਿਹੜੇ ਇਸ ਤਰ੍ਹਾਂ ਕੋਈ ਇਸ ਤਰ੍ਹਾਂ ਦੇ ਇਨਸਾਨ ਤੇ ਸੋਚਣਗੇ ਵੀ ਕਿ ਅਸੀਂ ਉਹਨੂੰ ਬੋਡੀਲੀ ਹਾਰਮ ਕਰਾਂਗੇ ਜਾਂ ਇੰਜਰ ਕਰਾਂਗੇ, ਉਹਦੇ ਤੇ ਅਸੀਂ ਐਗਜ਼ੈਂਪਲਰੀ ਉਹਨਾਂ ਨੂੰ ਪਨਿਸ਼ ਵੀ ਕਰ ਰਹੇ ਹਾਂ। ਉਹਨਾਂ ਤੇ ਸਖਤ ਤੋਂ ਸਖਤ ਅਸੀਂ ਸੈਕਸ਼ਨਸ ਲਗਾ ਕੇ ਵਿਦਇਨ ਚੌਦਾਂ ਘੰਟੇ ਉਹਨਾਂ ਨੂੰ ਅਰੈਸਟ ਕੀਤਾ ਹੈ ਐਂਡ we will ensure ਕਿ ਉਹਨਾਂ ਨੂੰ ਕਨਵਿਕਸ਼ਨ ਹੁੰਦੀ ਹੈ। ਔਰ I want to convey through you ਇੱਕ ਹੋਰ ਗੱਲ ਕਿ ਜਿਹੜੀ ਪੰਜਾਬ ਸਰਕਾਰ ਹੈ, ਉਹ ਇਸ ਯੁੱਧ 'ਚ ਬਹੁਤ ਹੀ ਅਹ, ਪੂਰੇ ਪੁਰਜੋਰ ਨਾਲ ਲੱਗੀ ਹੋਈ ਹੈ, ਇਨਕਲੂਡਿੰਗ ਬਠਿੰਡਾ ਪੁਲਿਸ। ਸੋ ਕਿਸੇ ਵੀ ਅਹ, ਅਹ, ਵਿਅਕਤੀ ਨੇ ਜਦੋਂ ਸਾਨੂੰ ਇਸ ਡਰੱਗਸ ਤੇ ਸੇ- ਜਿਹੜੀ ਸਾਡੀ ਡਰਾਈਵ ਹੈ ਉਹਦੇ 'ਚ ਸਾਡਾ ਸਾਥ ਦੇਣਾ ਹੈ, ਤੁਸੀਂ ਬਿਲਕੁਲ ਵੀ ਇਸ ਗੱਲ ਤੋਂ ਨਹੀਂ ਡਰਨਾ ਕਿ ਕੋਈ ਤੁਹਾਨੂੰ ਇਸ ਤਰ੍ਹਾਂ ਅਟੈਕ ਕਰੇਗਾ। ਜਿਹੜੇ ਅਹ, ਪ੍ਰੇਮ ਹੈ, ਇਸ ਦੇ ਨਾਲ ਵੀ ਅਸੀਂ ਖੜੇ, ਇਹੀ ਐਗਜ਼ਾਮਪਲ ਅਸੀਂ ਦੇਣਾ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ। Thank you.
Madam, ਜਿਹੜਾ ਕਿਹਾ ਗਿਆ ਕਿ ਉਹਨੇ ਇਨਫੋਰਮੇਸ਼ਨ ਦਿੱਤੀ ਸੀਗੀ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ, ਤਾਂ ਫਿਰ ਲੀਕ ਕਿਵੇਂ ਹੋ ਗਈ ਜੀ ਉਹ?
ਦੇਖੋ ਜੀ, ਜੋ ਪ੍ਰੀਲਿਮਿਨਰੀ ਸਾਨੂੰ ਪਤਾ ਲੱਗਿਆ ਹੈ ਕਿ ਅਹ, ਇਹਨਾਂ ਨੇ ਐਗਜ਼ੈਕਟਲੀ ਇਸ ਤਰ੍ਹਾਂ ਤਾਂ ਨਹੀਂ ਦੱਸਿਆ, ਬਟ ਸਿੰਸ ਇਹ ਕਿਉਂਕਿ ਕਿਸੇ ਵੀ ਤਰ੍ਹਾਂ ਦੇ ਮਾੜੇ ਅਨਸਰਾਂ ਦੇ ਵਿਰੋਧੀ ਐਡਮਿਨਿਸਟ੍ਰੇਸ਼ਨ ਦੀ ਹੈਲਪ ਕਰਦੇ ਹੈ, ਸੋ ਜਿਹੜੀ ਇਨਫੋਰਮੇਸ਼ਨ ਹੈ, ਕਿਉਂਕਿ ਇਹ ਕੁਝ ਦਿਨ ਪਹਿਲਾਂ ਮੈਨੂੰ ਵੀ ਮਿਲੇ ਸੀ ਔਰ ਵੱਖ ਵੱਖ ਅਫਸਰਾਂ ਨੂੰ, ਐਸਐਚਓ ਸਦਰ ਜਿਹੜੇ ਅਨੁਭਵ ਜੈਨ ਹੈ, ਉਹਨਾਂ ਨੂੰ ਵੀ ਮਿਲੇ ਸੀਗੇ। ਸੋ ਬੇਸਿਕਲੀ ਤਾਂ ਇਹ ਸਾਡੀ ਹੈਲਪ ਕਰ ਰਹੇ ਸੀ, ਪਰ ਜਿਹੜੀ ਇਨਫੋਰਮੇਸ਼ਨ ਲੀਕੇਜ ਦੀ ਗੱਲ ਹੈ, ਹੁਣ ਤੱਕ ਤਾਂ ਇਹੀ ਪਤਾ ਲੱਗਿਆ ਹੈ ਕਿ ਜਿਹੜਾ ਇਹ ਮੁੱਖ ਦੋਸ਼ੀ ਹੈ, ਜਿਹਦੇ ਉੱਤੇ ਐਨਡੀਪੀਐਸ ਦੇ ਪਰਚੇ, ਇਹਨੂੰ ਥੋੜਾ ਬਹੁਤ ਇਨਫੋਰਮੇਸ਼ਨ ਸੀਗੀ ਕਿ ਸ਼ਾਇਦ ਇਹ ਸਾਨੂੰ ਅਹ, ਮਤਲਬ ਸਾਡੀ ਇਨਫੋਰਮੇਸ਼ਨ ਦੇ ਸਕਦਾ। ਸੋ ਉਹਦੀ ਖਾਰ ਖਾਂਦੇ ਹੋਏ ਉਹਨੇ ਆਪਣੇ ਬਾਕੀ ਅਕੰਪਲਿਸ ਨੂੰ ਮਿਲ ਕੇ ਇਹਦੇ ਤੇ ਅਟੈਕ ਕੀਤਾ, ਬਟ ਹੁਣ ਤੱਕ ਕਿ- ਕਿਸੇ ਪੁਲਿਸ ਮੁਲਾਜ਼ਮ ਦੀ ਇਹਦੇ 'ਚ ਰੋਲ ਸਾਹਮਣੇ ਨਹੀਂ ਆਇਆ।
ਮੈਮ, ਜਿਹੜਾ ਇਨਫੋਰਮੇਸ਼ਨ ਡਾਇਰੈਕਟ ਦਿੱਤੀ ਸੀਗੀ ਜਾਂ ਜਿਹੜਾ WhatsApp number ਹੈ ਅਹ, ਸਰਕਾਰ ਦਾ, ਉਸ ਦੇ ਉੱਤੇ ਪਾਈ ਸੀਗੀ ਇਹਨੇ ਜਾਂ ਕੀ ਕੀਤਾ ਸੀਗਾ?
ਤਾਂ ਦੇਖੋ ਜੀ, ਇਹ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ। ਬਾਕੀ ਜਿਹੜਾ WhatsApp number ਹੈ, ਉਹਦੇ 'ਚ ਇਨਫੋਰਮੇਸ਼ਨ ਦੇਣ ਵਾਲੇ ਦਾ ਕਦੇ ਵੀ ਨੰਬਰ ਰਿਵੀਲ ਨਹੀਂ ਹੁੰਦਾ। ਇਹੀ ਇਹਦੀ ਯੂਨੀਕ ਪਾਲਿਸੀ ਹੈ ਜਿਹੜਾ ਸੇਫ ਪੰਜਾਬ ਹੈਲਪਲਾਈਨ ਹੈ। ਬਟ ਅਦਰਵਾਈਜ਼ ਜਿਹੜੇ ਥਾਣੇ ਦੀ ਟੀਮ ਹੈ, ਉਹ ਤਾਂ ਇਨਫੈਕਟ ਇਮੀਡੀਏਟਲੀ ਉਹਨਾਂ ਨੇ ਮੁੱਖ ਦੋਸ਼ੀ ਨੂੰ ਅਰੈਸਟ ਕੀਤਾ, ਸੋ ਉਹਨਾਂ ਦੀ ਅਕੰਪਲਿਸ਼
ਮੈਡਮ, ਜਿਹੜਾ ਬਹੁਤ ਸਾਰੇ ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਹੋਏ ਨੇ ਉੱਥੇ, ਅਹ, ਮਕਾਨ ਵੀ ਢਾਏ ਨੇ, ਲੇਕਿਨ ਫਿਰ ਕਿਵੇਂ ਇਹੋ ਜਿਹੇ ਲੋਕ ਜਿਹੜੇ ਬਚੇ ਰਹਿ ਗਏ?
ਦੇਖੋ ਜੀ, ਇਹ ਸਾਡੀ ਕੰਟੀਨਿਊਸ ਡਰਾਈਵ ਚੱਲ ਰਹੀ ਹੈ। ਜਿਹੜਾ ਬੀੜ ਤਲਾਬ ਹੈ, ਉਹ ਬਠਿੰਡਾ ਦਾ ਵਨ ਆਫ the main ਜਿਹੜਾ ਡਰੱਗਸ ਨਾਲ ਅਫੈਕਟਡ ਏਰੀਆ ਪੁਰਾਣੇ ਸਮੇਂ ਤੋਂ, ਤੇ ਹੁਣ ਜਿਹੜੇ ਸਾਡੇ ਐਸਐਚਓ ਆਈਪੀਐਸ ਪ੍ਰੋਬੇਸ਼ਨਰ ਲੱਗੇ ਹੋਏ ਅਨੁਭਵ ਜੈਨ, ਤੁਸੀਂ ਆਪ ਹੀ ਦੇਖਦੇ ਹੋ ਕਿ ਉਹਨਾਂ ਨੇ ਬਹੁਤ ਜ਼ਿਆਦਾ ਡੇਲੀ ਐਫਰਟ ਕਰਕੇ ਵੱਧ ਤੋਂ ਵੱਧ ਜਿਹੜੇ ਨਸ਼ਾ ਦੇ ਤਸਕਰ ਹੈ, ਉਹਨਾਂ ਤੇ ਕਾਬੂ ਪਾ ਰਹੇ ਹੈ। ਔਰ ਜਿਹੜਾ ਬੀੜ ਤਲਾਬ ਚ ਉਹਦੀ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਵੀ ਡਿਮੋਲਿਸ਼ ਕੀਤਾ ਗਿਆ ਸੀਗਾ, ਉਹ ਵੀ ਉਹਨਾਂ ਨੇ ਮਿਹਨਤ ਕਰਕੇ ਅਸੀਂ ਹੋਰ ਵੀ ਬੀੜ ਤਲਾਬ ਦੇ ਸੱਤ ਅੱਠ ਏਦਾਂ ਦੀ ਆਈਡੈਂਟੀਫਾਈ ਪ੍ਰਾਪਰਟੀਆਂ ਕੀਤੀਆਂ, ਜਿਹਦੀ civil authorities as per procedure ਉਹਦੇ ਤੇ ਕਾਰਵਾਈ ਕਰਨਗੇ। ਸੋ ਇਹ ਕੰਟੀਨਿਊਸ ਪ੍ਰੋਸੈਸ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਮੇਜ ਬਿਲਕੁਲ ਹੀ ਐਲੀਮੀਨੇਟ ਹੋ ਗਿਆ, ਬਟ ਯੈਸ, ਜਿਹੜੇ ਸਾਨੂੰ ਇਨਫੋਰਮੇਸ਼ਨ ਦਿੰਦੇ ਆ, ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ, ਇਨਫੈਕਟ ਇਹ ਸਾਡੀ ਪਾਲਿਸੀ ਹੈ ਕਿ ਕਦੇ ਵੀ ਉਹਨਾਂ ਦੀ ਆਇਡੈਂਟੀਟੀ ਰਿਵੀਲ ਨਾ ਕਰੀਏ।
ਘਰ ਢਾਉਣ ਦੇ ਹੋਰ ਵੀ ਮਾਮਲੇ ਜੀ?
ਹਾਂਜੀ, ਉਹ ਪਾਲਿਸੀ ਜੀ, ਉਹਨਾਂ ਦਾ ਪ੍ਰੋਸੀਜਰ ਚੱਲ ਰਿਹਾ ਹੈ, ਬਹੁਤ ਜਲਦੀ ਤੁਹਾਨੂੰ ਅਸੀਂ ਇਨਫੋਰਮ ਕਰਾਂਗੇ।
ਕਿੰਨੇ ਘਰ ਨੇ ਬੀੜ ਤਲਾਬ ਦੇ ਵਿੱਚ ਹੋ ਰਹੇ ਜੀ?
ਇਹ ਜੀ ਅਰਾਊਂਡ ਅੱਠ ਦੇ ਕਰੀਬ ਆਈਡੈਂਟੀਫਾਈ ਕੀਤੇ ਹੋਏ ਆ ਔਰ ਸਿਵਲ ਪ੍ਰਸ਼ਾਸਨ ਨੂੰ ਅਸੀਂ ਅ, ਅੱਗੇ ਜਿਹੜਾ ਪ੍ਰੋਸੀਜਰ ਅਡਾਪਟ ਕਰਨ ਲਈ ਦਿੱਤੇ ਹੋਏ ਆ।
ਮੈਡਮ, ਇਹ ਕਿ- ਕਿਵੇਂ ਜਿਹੜੇ ਹੁਣ ਅੱਗੇ ਤੋਂ ਕਿਸੇ ਨੇ ਇਨਫੋਰਮੇਸ਼ਨ ਦੇਣੀ ਆ, ਆਪਾਂ ਕਿਵੇਂ ਇਸ ਨੂੰ ਉਹ ਕਰਾਂਗੇ ਜੀ? ਜਿਹੜੇ ਲੋਕਾਂ ਨੂੰ ਅੱਜ ਕੁੱਟਿਆ ਗਿਆ, ਤਾਂ ਕਿਵੇਂ ਹਰ ਇੱਕ ਬੰਦਾ ਡਰਦਾ ਹੈ ਜੀ ਇਸ ਗੱਲ ਤੋਂ ਕਿ ਵੀ ਇਨਫੋਰਮੇਸ਼ਨ ਦਿੱਤੀ ਤਾਂ ਇੱਕ ਬੰਦਾ ਇੰਨਾ ਬੁਰੀ ਤਰ੍ਹਾਂ ਕੁੱਟਤਾ।
ਦੇਖੋ ਜੀ, ਅ, ਮੈਂ ਅ, ਇਹੀ ਦੁਬਾਰਾ ਕਹਿਣਾ ਚਾਹਾਂਗੀ ਕਿ ਜਿਹੜੇ ਇਹ ਪ੍ਰੇਮ ਹੈ, ਇੱਕ ਇਹ ਬਹੁਤ ਹੀ ਵਧੀਆ ਸਮਾਜ ਸੇਵੀ ਬੰਦਾ ਹੈ, ਜੋ ਦੱਸ ਰਿਹਾ ਹੈ ਕਿ ਮੈਂ ਮਾੜੇ ਅਨਸਰਾਂ ਦੇ ਖਿਲਾਫ ਆਪਣੀ ਆਵਾਜ਼ ਹਮੇਸ਼ਾ ਬੁਲੰਦ ਰੱਖੀ ਹੈ। ਔਰ ਜਦੋਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇਹਨਾਂ ਤੇ ਕੋਈ ਹਮਲਾ ਹੋਇਆ ਹੈ, ਅਸੀਂ ਇਮੀਡੀਏਟਲੀ ਪ੍ਰਾਇਓਰਿਟੀ ਤੇ ਸਾਰਾ ਕੁਝ ਛੱਡ ਕੇ ਇਹ ਸਾਰੇ ਦੋਸ਼ੀਆਂ ਨੂੰ ਫੜਿਆ ਹੈ ਔਰ ਅਸੀਂ ਇਹਨਾਂ ਦੀ ਕਨਵਿਕਸ਼ਨ ਵੀ ਇਨਸ਼ੋਰ ਕਰਾਂਗੇ। ਔਰ ਤੁਸੀਂ ਦੇਖ ਵੀ ਸਕਦੇ ਹੋ ਇਹਨਾਂ ਦੇ ਹਾਲਾਤ। ਸੋ ਅ, ਸਾਡਾ ਇਹੀ ਮੈਸੇਜ ਹੈ ਕਿ ਕੋਈ ਵੀ ਜਿਹੜਾ ਵੀ ਇਨਸਾਨ ਸਾਡੀ ਜਿਹੜੀ ਮੁਹਿੰਮ ਹੈ, ਉਹ ਸਾਡੇ ਅ, ਸਾਡੀ ਕੋ- ਕੋ- ਅ, ਸਾਨੂੰ ਕੰਟਰੀਬਿਊਟ ਕਰ ਰਿਹਾ, ਕੋਆਪਰੇਟ ਕਰ ਰਿਹਾ, ਅਸੀਂ ਬਿਲਕੁਲ ਡਟ ਕੇ ਉਹਨਾਂ ਦੇ ਨਾਲ ਖੜੇ ਹਾਂ ਔਰ ਕਿਸੇ ਨੂੰ ਵੀ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ।
ਹੁਣ ਇਹ ਲੀਗਲ ਚੈੱਕ ਕਰੀ ਜਾਊਗੀ ਵੀ ਕਿੱਥੋਂ ਹੋਈ ਹੈ?
ਡੈਫੀਨਿਟਲੀ ਜੀ, ਇਹ ਤਾਂ ਅਸੀਂ ਦੇਖ ਹੀ ਰਹੇ, ਪਰ ਪ੍ਰੀਲਿਮਿਨਰੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਹੁਣ ਤੱਕ ਸਾਨੂੰ ਕਿਸੇ ਵੀ ਮੁਲਾਜ਼ਮ ਦੀ ਇਹਦੇ ਚ ਮਿਲੀ ਭੁਗਤ ਨਹੀਂ ਨਜ਼ਰ ਆਈ ਹੈ। ਬਟ ਜੇ ਸਾਨੂੰ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖਾਂਗੇ ਵੀ, ਜੇ ਕੁਝ ਵੀ ਪਤਾ ਲੱਗਦਾ ਹੈ ਤੇ ਅਸੀਂ ਅ, ਕਿਸੇ ਪੁਲਿਸ ਮੁਲਾਜ਼ਮ ਦਾ ਪਤਾ ਲੱਗਦਾ ਹੈ ਤਾਂ we'll take action against him.
ਲੱਗਦਾ ਲੋਕਾਂ ਨੂੰ ਇਸ ਚੀਜ਼ ਤੇ ਵੀ ਅਹ, ਸੁਚੇਤ ਰਹਿਣ ਦੀ ਲੋੜ ਆ। ਮੰਨ ਲਓ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਆ ਕਈ ਵਾਰੀ ਮੁਹੱਲੇ 'ਚ, ਜਿਸ ਤਰ੍ਹਾਂ ਗੱਲ ਕਹੀ ਜਾਂਦੀ ਹੈ ਕਿਸੇ ਤੋਂ, ਉਹ ਵੀ ਉਹਦੇ ਲਈ ਘਾਤਕ ਸਾਬਤ ਹੋ ਸਕਦੀ ਹੈ।
ਉਹ ਦੇਖੋ ਜੀ, ਏਦਾਂ ਤਾਂ ਵਨ ਟੂ ਵਨ ਤਾਂ ਮੈਂ ਨਹੀਂ ਕਹਿ ਸਕਦੀ, ਬਟ ਯੈਸ, ਸਾਡੀ ਆਫੀਸਰ ਦੀ ਪਾਲਿਸੀ ਮੈਂ ਆਪਣਾ ਕਹਿ ਸਕਦੀ ਹਾਂ ਵੀ ਜੇ ਮੈਨੂੰ ਕੋਈ ਇਨਫੋਰਮੇਸ਼ਨ ਦਿੰਦਾ ਹੈ ਤਾਂ ਮੈਂ ਕਦੇ ਵੀ ਉਹਦਾ ਸੋਰਸ ਨਹੀਂ ਰਿਵੀਲ ਕਰਦੀ। ਔਰ ਅ, ਸਾਡੇ ਜਿਹੜੇ ਸੇਫ ਪੰਜਾਬ ਹੈਲਪਲਾਈਨ ਹੈ, ਉਹ ਵੀ ਇਸੇ ਮੰਤਵ ਲਈ ਬਣਾਈ ਗਈ ਹੈ। ਬਟ ਯੈਸ, ਅਸੀਂ ਬਹੁਤ ਸਾਰੇ ਲੋਕਾਂ ਦੀ ਇਨਪੁਟ ਸਦਕਾ ਹੀ ਹੁਣ ਇੰਨੇ ਸਾਰੇ ਤਸਕਰਾਂ ਨੂੰ ਫੜ ਰਹੇ ਹਾਂ ਔਰ ਇਹਨਾਂ ਦਾ ਜੋ ਹੋਇਆ, ਇਸ ਇਸੇ ਕਰਕੇ ਅਸੀਂ ਸਭ ਤੋਂ ਪਹਿਲਾਂ ਪ੍ਰਾਇਓਰਿਟੀ ਤੇ ਸਾਰੇ ਬੰਦਿਆਂ ਨੂੰ ਫੜਿਆ।